ਬਾਈ ਜੀ, ਕੀ ਲੈ ਕੇ ਜਾ ਰਹੇ ਹੋ? ਆਹ ਬੈਗ, ਟੂਲ ਤੇ ਟੋਪੀ।
ਕੇਪੀ ਜੀਪ ਵਾਲਿਆਂ ਦੇ ਜਾਣਾ ਤੇ ਬਾਕੀ ਜਿਹੜੀ ਗੱਲਬਾਤ ਆ ਸਾਰੀ ਤੁਹਾਨੂੰ ਕੇਪੀ ਜੀਪ ਵਾਲਿਆਂ ਦੇ ਆ ਕੇ ਦੱਸਦਾ। ਕੇਪੀ ਜੀਪ ਵਾਲੇ ਜਿਹੜੇ ਆਰਮੀ ਵਾਲੇ ਦੇ ਵਿੱਚੋਂ ਸਮਾਨ ਚੱਕਦੇ ਆ ਸਕ੍ਰੈਪ ਦੇ ਵਿੱਚ, ਜਿਵੇਂ ਨਿਲਾਮੀ ਤੇ ਆਉਂਦਾ, ਠੀਕ ਹੈ, ਉਹ ਓਰੀਜਨਲ ਸਮਾਨ ਆ ਜਿਹੜੇ ਬਾਈ ਲੈ ਕੇ ਆਉਂਦੇ ਆ। ਤੇ ਟੂਲ ਆ ਕਿਸਾਨ ਭਰਾਵਾਂ ਦੇ ਵੀ ਬਹੁਤ ਕੰਮ ਦੀ ਚੀਜ਼ ਆ, ਹਨਾ, ਤੇ ਬਹੁਤ ਹੀ ਸਾਫ਼ ਕੰਡੀਸ਼ਨ ਦੇ ਵਿੱਚ ਤੁਹਾਨੂੰ ਇਹ ਸਾਰੇ ਟੂਲ ਆ ਜਿਹੜੇ ਮਿਲ ਜਾਣਗੇ। ਤੁਸੀਂ ਸੰਦ ਰੱਖਣੇ ਆ ਆਪਦੇ, ਖੋਲ ਕੇ ਤੁਸੀਂ ਰੱਖ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ, ਇੱਥੋਂ ਹੀ ਖੁੱਲ ਜਾਂਦਾ, ਇੱਥੋਂ ਹੀ ਇਹ ਜਿਹੜਾ ਲੌਕ ਹੋ ਜਾਂਦਾ। ਇਸ ਦੇ ਵਿੱਚ ਤੁਹਾਨੂੰ ਇਹ ਸਾਈਜ਼ ਮਿਲ ਜਾਣਗੇ ਵੱਖ ਵੱਖ ਤਰ੍ਹਾਂ ਦੇ। ਇੱਕ ਆਹ ਤਰ੍ਹਾਂ ਦਾ ਟੂਲ ਆ ਬਾਈ, ਇਹ ਵੀ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਫਿਰ ਇਹ ਵੀ ਇਹਦੇ ਨਾਲ ਦਾ ਸੇਮ ਆ ਗਿਆ।
ਸਕੂਲ ਬੈਗ ਹੈ?
ਨਾ, ਇਹਨੂੰ ਸਕੂਲ ਬੈਗ ਨਹੀਂ ਕਹਿ ਸਕਦੇ, ਇਹ ਕੋਈ ਆਮ ਬੈਗ ਨਹੀਂ, ਇਹਨੂੰ ਸਿੱਧਾ ਬੈਗ ਜਿਹਾ ਕਿਉਂ ਕਹਿਤਾ ਤੁਸੀਂ? ਇਹ ਬਾਈ ਜਿਹੜੇ ਆਰਮੀ ਵਾਲਿਆਂ ਕੋਲੇ ਸਿਰਾ ਬੈਗ ਹੁੰਦੇ ਆ ਨਾ, ਇਹ ਆ ਦੇਖੋ ਆ ਕਿਉਂ ਲੱਗਿਆ, ਆ ਢੱਕਣ ਲੱਗਿਆ ਇਹਦੇ ਤੇ। ਇਹ ਢੱਕਣ ਖੋਲ ਕੇ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ, ਪਾਣੀ ਭਰ ਕੇ ਕਿਤੇ ਵੀ ਐਮਰਜੈਂਸੀ ਲਿਜਾ ਸਕਦੇ ਹੋ। ਇਹਨੂੰ ਭਰ ਕੇ ਤੁਸੀਂ ਬੰਦ ਕਰ ਦੇਣਾ ਢੱਕਣ। ਉਸ ਤੋਂ ਬਾਅਦ ਬਈ ਇਹਨੂੰ ਜਦੋਂ ਤੁਸੀਂ ਮਗਰ ਪਾਉਣਾ, ਠੀਕ ਹੈ, ਮਗਰ ਤੁਰੇ ਜਾਂਦੇ, ਭੱਜੇ ਜਾਂਦੇ, ਕਿੱਡੇ ਵੀ ਤੁਸੀਂ ਸਫ਼ਰ ਦੇ ਵਿੱਚ ਆ, ਤੁਸੀਂ ਇੱਥੋਂ ਇਹਦਾ ਨਿੱਪਲ ਆ ਜਿਹੜਾ ਖੋਲਣਾ, ਠੀਕ ਹੈ, ਵਾਲ ਖੋਲ ਕੇ ਤੁਸੀਂ ਇੱਥੋਂ ਜਿਹੜਾ ਪਾਣੀ ਆ ਪੀ ਸਕਦੇ ਹੋ। ਇਹ ਕੋਈ ਵੱਦਰ ਨਹੀਂ ਲੱਗੀ, ਕੋਈ ਧਾਗਾ ਨਹੀਂ ਲੱਗਿਆ, ਠੀਕ ਹੈ, ਕੋਈ ਸ਼ੋਕੇਸ ਵਾਸਤੇ ਕੁਝ ਲੱਗਿਆ ਨਹੀਂ ਹੋਇਆ। ਇਹ ਪਾਣੀ ਪੀਣ ਵਾਸਤੇ ਨਿੱਪਲ ਲੱਗਿਆ ਹੋਇਆ। ਤੁਸੀਂ ਸਿੱਧਾ ਹੀ ਇਹਦੇ ਵਿੱਚੋਂ, ਕਿੱਟ ਦੇ ਵਿੱਚੋਂ ਤੁਹਾਨੂੰ ਪਾਣੀ ਆਊਗਾ, ਨਾ ਮੁੱਕਣਾ ਪਾਣੀ ਤੇ ਨਾ ਹੀ ਇਹਦੇ ਵਿੱਚ ਪਾਣੀ ਹੈ ਜਿਹੜਾ ਗਰਮ ਹੋਣਾ, ਠੀਕ ਹੈ, ਤੇ ਨਾ ਹੀ ਕੋਈ ਪਾਣੀ ਦਾ ਤੌਂਕਾ ਜਿਹੜਾ ਕਿਤੇ ਲੀਕੇਜ ਹੋਣੀ ਹੈ। ਤੇ ਹੋਰ ਵੀ ਬਹੁਤ ਸਾਰਾ ਬਾਈਆਂ ਤੋਂ ਆ ਸਮਾਨ ਮਿਲ ਜੂਗਾ ਜਿਵੇਂ।